ਹਾਂਜੀ ਮਿੱਤਰੋ, ਕੀ ਹਾਲ ਚਾਲ? ਅੱਜ ਦੇ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਪਹਿਲਾਂ ਤਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ। ਅੱਜ ਆਪਾਂ ਚੱਲੇ ਹਾਂ ਸਵਿੱਗੀ ਤੇ ਕੰਮ ਕਰਨ ਤੇ ਪਹਿਲਾ ਦਿਨ ਆਪਣਾ, ਤੇ ਅੱਜ ਤੁਹਾਨੂੰ ਸਾਰਾ ਦੱਸਾਂਗੇ ਇਸ ਵੀਡੀਓ ਵਿੱਚ ਸਵਿੱਗੀ ਉੱਤੇ ਕਿੰਨੇ ਪੈਸੇ ਬਣਦੇ ਹਨ ਤੇ ਕਿੰਨੇ ਆਰਡਰ ਆਉਂਦੇ ਹਨ ਤੇ ਕੀ ਪ੍ਰੋਸੈਸ, ਕਿਵੇਂ ਤੁਸੀਂ ਜੁਆਇਨ ਕਰ ਸਕਦੇ ਹੋ। ਸਾਰਾ ਪ੍ਰੋਸੈਸ ਅਸੀਂ ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ। ਸ਼ੁਰੂ ਕਰਦੇ ਹਾਂ। ਤੇ ਇਹ ਬਾਈਕ ਆ ਸਾਡੀ, ਜਿਹਦੇ ਉੱਤੇ ਆਪਾਂ ਸਵਿੱਗੀ ਦਾ ਹੁਣ ਕੰਮ ਕਰਨ ਜਾ ਰਹੇ ਹਾਂ, ਤੇ ਆਪਣੇ ਕੋਲ ਦੂਜਾ ਐਂਡਰੋਇਡ ਫੋਨ ਆ, ਜਿਹਦੇ ਨਾਲ ਆਪਾਂ ਹੁਣ ਕੰਮ ਕਰਾਂਗੇ। ਤੇ ਚਲੋ ਵਲੌਗ ਨੂੰ ਸ਼ੁਰੂ ਕਰਦੇ ਹਾਂ। ਤੇ ਹੁਣ ਮਿੱਤਰੋ, ਆਪਾਂ ਘਰੋਂ ਨਿਕਲ ਚੱਲੇ ਹਾਂ। ਸਭ ਤੋਂ ਪਹਿਲਾਂ ਆਪਾਂ ਪੈਟਰੋਲ ਪੰਪ ਤੇ ਜਾਵਾਂਗੇ ਤੇ ਮੋਟਰਸਾਈਕਲ ਵਿੱਚ ਪਵਾਵਾਂਗੇ ਤੇਲ। ਪੈਟਰੋਲ ਪਵਾਉਣ ਤੋਂ ਬਾਅਦ ਫਿਰ ਅੱਗੇ ਦਾ ਅਸੀਂ ਤੁਹਾਨੂੰ ਕੰਮ ਸ਼ੁਰੂ ਕਰਕੇ ਦੱਸਦੇ ਹਾਂ, ਕਿੱਦਾਂ ਆਰਡਰ ਆਉਂਦਾ ਹੈ, ਕੀ ਹਿਸਾਬ ਕਿਤਾਬ ਜੋ ਵੀ ਆ। ਆਪਾਂ ਪੈਟਰੋਲ ਪੰਪ ਤੇ ਪਹੁੰਚ ਚੁੱਕੇ ਹਾਂ।
ਰੱਖ ਲੈ ਕੋਲ ਹੀ।
ਰੱਖ ਲੈ ਕੋਲ ਤੂੰ।
ਮੈਂ ਕਿੱਥੇ ਰੱਖਾਂ?
ਪੀ ਲਾ ਤੂੰ।
ਹਾਂਜੀ ਮਿੱਤਰੋ, ਆਪਾਂ ਹੁਣ ਪਹੁੰਚ ਚੁੱਕੇ ਆਪਣੇ ਜ਼ੋਨ ਵਿੱਚ ਤੇ ਹੁਣ ਆਪਾਂ ਸਵਿੱਗੀ ਐਪ ਓਪਨ ਕਰ ਲਈ ਹੈ। ਸਵਿੱਗੀ ਓਪਨ ਐਪ ਕਰਨ ਤੋਂ ਬਾਅਦ ਸਭ ਤੋਂ ਪਹਿਲਾਂ ਆਪਾਂ ਸ਼ਿਫਟ ਬੁੱਕ ਕਰਦੇ ਹਾਂ, ਕਿਉਂਕਿ ਸ਼ਿਫਟ ਬੁੱਕ ਕਰਨ ਤੋਂ ਪਹਿਲਾਂ ਆਪਾਂ ਆਨਲਾਈਨ ਨਹੀਂ ਆ ਸਕਦੇ। ਤੇ ਹੁਣ ਆਪਾਂ ਇੱਕ 9 ਤੋਂ 12 ਤੇ 12 ਤੋਂ 4 ਵਾਲੀ ਸ਼ਿਫਟ ਬੁੱਕ ਕਰ ਲਈ ਹੈ। ਤੇ ਆਪਾਂ ਹੁਣ ਆ ਚੁੱਕੇ ਹਾਂ ਆਨਲਾਈਨ ਤੇ ਆਪਣੀ ਆਈਡੀ ਹੋ ਚੁੱਕੀ ਆਨਲਾਈਨ। ਆਨਲਾਈਨ ਹੋਣ ਤੋਂ ਬਾਅਦ ਸਾਨੂੰ ਕਦੇ ਵੀ ਆਰਡਰ ਆ ਸਕਦਾ ਹੈ। ਜਦੋਂ ਹੀ ਫਸਟ ਆਰਡਰ ਆਉਂਦਾ, ਆਪਾਂ ਤੁਹਾਨੂੰ ਫਿਰ ਨਾਲ ਦੇ ਨਾਲ ਹੀ ਦੱਸਦੇ ਹਾਂ ਤੇ ਕਿੱਦਾਂ ਆਰਡਰ ਪਿਕ ਕਰੀਦਾ, ਕਿੱਦਾਂ ਐਕਸੈਪਟ ਕਰੀਦਾ ਵਾ। ਤੇ ਅੱਜ ਸਾਨੂੰ 10 ਰੁਪਏ ਐਕਸਟਰਾ ਆਰਡਰ ਵੀ ਮਿਲ ਰਿਹਾ ਹੈ, ਜਿਸ ਦੇ ਨਾਲ ਕਿ ਬਹੁਤ ਵਧੀਆ ਅਰਨਿੰਗ ਹੋ ਸਕਦੀ ਹੈ ਜਿੰਨੇ ਹੀ ਵੱਧ ਤੋਂ ਵੱਧ ਆਰਡਰ ਲੱਗਣਗੇ। ਤੇ ਚਲੋ ਆਰਡਰ ਆਉਂਦਾ, ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਵੇਂ ਆਰਡਰ ਵੱਜਦਾ, ਕਿਵੇਂ ਪਿਕ ਕਰੀਦਾ, ਸਾਰਾ ਡਿਟੇਲ ਤੁਹਾਨੂੰ ਦੱਸਾਂਗੇ ਇਸ ਵੀਡੀਓ ਵਿੱਚ, ਬਣੇ ਰਹੋ ਨਾਲ ਦੀ ਨਾਲ। ਰਸਤੇ ਵਿੱਚ ਸਾਨੂੰ ਚਾਹ ਦਾ ਲੰਗਰ ਮਿਲ ਚੁੱਕਾ ਤੇ ਚਾਹ ਛਕਣ ਤੋਂ ਬਾਅਦ ਆਪਾਂ ਹੁਣ ਅੱਗੇ ਕਰਦੇ ਹਾਂ ਸ਼ੁਰੂ ਕੰਮ। ਤੇ ਹੁਣ ਆਪਾਂ ਚਾਹ ਲੈ ਲਈ ਹੈ ਤੇ ਇੱਧਰ ਚਾਹ ਦਾ ਲੰਗਰ ਚੱਲ ਰਿਹਾ ਹੈ। ਤੇ ਆਪਾਂ ਹੁਣ ਚਾਹ ਛਕ ਕੇ ਅੱਗੇ ਦੇ ਸ਼ੁਰੂ ਕਰਦੇ ਹਾਂ, ਅਜੇ ਤੱਕ ਸਾਨੂੰ ਕੋਈ ਆਰਡਰ ਵੀ ਨਹੀਂ ਪਿਆ। ਚਾਹ ਮਿੱਤਰੋ, ਆਪਣਾ ਆਰਡਰ ਆ ਚੁੱਕਾ ਪੀਜ਼ਾ ਕੰਟਰੀ ਤੋਂ, ਉਹਦੇ ਸਾਹਮਣੇ ਆਪਾਂ ਖੜ੍ਹੇ ਹਾਂ ਤੇ ਇੱਥੋਂ ਹੁਣ ਆਪਾਂ ਆਰਡਰ ਪਿਕ ਕਰਾਂਗੇ। ਮਿੱਤਰੋ, ਅਸੀਂ ਪਹੁੰਚ ਗਏ ਹਾਂ ਪੀਜ਼ਾ ਕੰਟਰੀ ਤੇ, ਤੇ ਆਰਡਰ ਆਪਣਾ ਇੱਧਰੋਂ ਰੈਡੀ ਹੋ ਰਿਹਾ ਹੈ। ਜਦੋਂ ਰੈਡੀ ਹੋ ਗਿਆ ਤਾਂ ਆਪਾਂ ਫਿਰ ਇਹਨੂੰ ਪਿਕ ਕਰਦੇ ਹਾਂ ਤੇ ਫਿਰ ਚੱਲਦੇ ਹਾਂ ਆਰਡਰ ਡਿਲੀਵਰ ਕਰਨ। ਤੇ ਇੱਦਾਂ ਆਰਡਰ ਪਿਕ ਕਰਨਾ ਹੈ ਤੇ ਪਿਕ ਕਰਨ ਤੋਂ ਬਾਅਦ ਜਦੋਂ ਆਰਡਰ ਆਪਾਂ ਲੈਣਾ ਹੈ ਤੇ ਇੱਥੇ ਇੱਕ ਕੋਡ ਭਰਨਾ ਹੁੰਦਾ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ। ਕੋਡ ਤੋਂ ਬਿਨਾਂ ਆਰਡਰ ਵੈਰੀਫਾਈ ਨਹੀਂ ਹੁੰਦਾ। ਪਹੁੰਚ ਚੁੱਕੇ ਆਪਾਂ ਪੀਜ਼ਾ ਕੰਟਰੀ ਤੇ, ਤਾਂ ਆਰਡਰ ਆਪਣਾ ਬਣ ਰਿਹਾ ਤੇ ਬਣਨ ਤੋਂ ਬਾਅਦ ਆਪਾਂ ਫਿਰ ਇਸ ਨੂੰ ਪਿਕ ਕਰਦੇ ਹਾਂ। ਪਿਕ ਕਰਕੇ ਆਪਾਂ ਫਿਰ ਇਸ ਨੂੰ ਡਿਲੀਵਰ ਵੀ ਕਰਾਂਗੇ।
ਆਪਣਾ ਆਰਡਰ ਹੈ ਤਾਂ ਆਰਡਰ ਆਪਾਂ ਲੈ ਲਿਆ ਵਾ ਤੇ ਹੁਣ ਆਪਾਂ ਇਹਨੂੰ ਅੱਗੇ ਡਿਲੀਵਰ ਕਰਦੇ ਹਾਂ। ਹਾਂਜੀ ਮਿੱਤਰੋ, ਘੰਟਾ ਇੱਕ ਪੂਰਾ ਵੇਟ ਕਰਨ ਤੋਂ ਬਾਅਦ ਸਾਨੂੰ ਆਰਡਰ ਪੈ ਚੁੱਕਾ ਹੈ ਦਸ਼ਮੇਸ਼ ਸਵੀਟ ਹਾਊਸ ਤੋਂ। ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਲੋਕੇਸ਼ਨ ਤੇ, ਤੇ ਆਰਡਰ ਉੱਧਰ ਰੈਡੀ ਹੋ ਰਿਹਾ ਵਾ ਤੇ ਰੈਡੀ ਹੁੰਦਾ ਫਿਰ ਆਪਾਂ ਆਰਡਰ ਨੂੰ ਡਿਲੀਵਰ ਕਰਦੇ ਹਾਂ ਤੇ ਸਾਰੀ ਅਰਨਿੰਗ ਤੁਹਾਨੂੰ ਦਿਖਾਵਾਂਗੇ ਸ਼ਾਮ ਤੱਕ ਕਿੰਨੀ ਅਰਨਿੰਗ ਹੁੰਦੀ ਹੈ। ਬਣੇ ਰਹੋ ਵੀਡੀਓ ਵਿੱਚ ਤੇ ਨਵੇਂ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿੱਤਰੋ, ਹੁਣ ਆਪਾਂ ਆਰਡਰ ਲੈ ਕੇ ਜਾ ਰਹੇ ਹਾਂ। ਹਾਂਜੀ, ਆਪਣਾ ਤੀਜਾ ਆਰਡਰ ਵੀ ਪੀਜ਼ਾ ਕੰਟਰੀ ਤੋਂ ਪੈ ਚੁੱਕਾ ਤੇ ਹੁਣ ਆਰਡਰ ਇੱਧਰ ਰੈਡੀ ਹੋ ਰਿਹਾ ਤੇ ਫਿਰ ਆਪਾਂ ਆਰਡਰ ਪਿਕ ਕਰਦੇ ਹਾਂ। ਉਸ ਤੋਂ ਬਾਅਦ ਆਪਾਂ ਆਰਡਰ ਡਿਲੀਵਰ ਕਰਦੇ ਹਾਂ। ਆਰਡਰ ਸਾਨੂੰ ਮਿਲ ਚੁੱਕਾ ਵਾ ਤੇ ਹੁਣ ਆਪਾਂ ਡਿਲੀਵਰ ਕਰਨ ਜਾ ਰਹੇ ਹਾਂ ਕਸਟਮਰ ਨੂੰ।